ਮਜੀਠੀਆ ਸਾਹਿਬ, ਰਵਨੀਤ ਬਿੱਟੂ ਵੱਲੋਂ ਕਿਹਾ ਗਿਆ ਹੈ,
ਰਵਨੀਤ ਬਿੱਟੂ ਨੇ ਹੀ ਵੱਡਾ ਦਾਅਵਾ ਠੋਕਿਆ ਗਿਆ ਸੀਗਾ ਕਿ welcome ਕਰਾਂਗੇ ਅਸੀਂ ਜੇ ਬਿਨਾਂ ਟਰੈਕਟਰਾਂ ਤੋਂ ਕਿਸਾਨ ਆਣਗੇ, ਤਾਂ ਕੀ ਗੋਲਿਆਂ ਨਾਲ ਹੀ welcome ਕਰਨਾ ਸੀ?
ਮੈਨੂੰ ਨਾ ਜੀ ਸਿਆਣੇ ਬੰਦੇ ਦਾ ਸਵਾਲ ਪੁੱਛਿਆ ਕਰੋ। ਉਹ ਮੰਤਰੀ ਬਣ ਜਾਂਦਾ, ਇਹਦਾ ਇਹ ਮਤਲਬ ਨਹੀਂ ਉਹਨੂੰ ਅਕਲ ਵੀ ਆ ਜਾਂਦੀ।
ਮਜੀਠੀਆ ਸਾਹਿਬ, ਬਿੱਟੂ ਵੱਲੋਂ
ਅਕਲੋਂ ਪੈਦਲ ਬੰਦੇ ਦਾ ਮੈਂ ਜਿੰਨਾ ਘੱਟ ਜਵਾਬ ਦਵਾਂ ਉਨਾ ਹੀ ਚੰਗਾ। ਉਹਦੇ ਤਾਂ ਰੋਜ਼ ਦੇ ਬਿਆਨ ਤੁਸੀਂ ਸੁਣ ਲਏ। ਜਿਹੜਾ ਇੰਦਰਾ ਗਾਂਧੀ ਨੂੰ ਮਾਤਾ ਦੱਸਦਾ ਸੀ ਤੇ ਅੱਜ ਰਾਜੀਵ ਗਾਂਧੀ ਨੂੰ ਗਾਲਾਂ ਕੱਢਦਾ, ਉਦੋਂ ਮੋਦੀ ਨੂੰ ਗਾਲਾਂ ਕੱਢਦਾ ਸੀ, ਅੱਜ ਮੋਦੀ ਨੂੰ ਪਿਓ ਆਖਦਾ। ਇਸ ਲਈ ਮੈਨੂੰ ਇਹ ਜਿਹੇ ਲੋਕਾਂ ਦੇ ਨਾ ਮੈਂ 1% ਇਹਨਾਂ ਦੇ ਮੂੰਹ ਨਹੀਂ ਲੱਗਦਾ।
ਬਿੱਟੂ ਵੱਲੋਂ ਇਹ ਵੀ ਗੱਲ ਕਹੀ ਗਈ ਹੈ ਕਿ ਨਰਾਇਣ ਸਿੰਘ ਚੌੜੇ ਨੂੰ ਅਕਾਲੀ ਦਲ ਵੱਲੋਂ ਸਨਮਾਨਿਤ ਕਰ ਦੇਣਾ ਚਾਹੀਦਾ, ਜਿਸ ਤਰੀਕੇ ਦੇ ਨਾਲ ਬਹੁਤ ਸਾਰੇ ਬੰਦੀ ਸਿੰਘਾਂ ਨੂੰ ਸਨਮਾਨਿਤ ਸ਼੍ਰੋਮਣੀ ਅਕਾਲੀ ਦਲ ਕਰਦਾ ਰਿਹਾ ਹੈ, ਤਾਂ ਇੱਕ ਭਾਵਨਾ ਦੇ ਤਹਿਤ ਉਸਨੇ ਗੋਲੀ।
ਮੈਂ ਕਹਿੰਦਾ ਮੈਂ ਫੇਰ ਤੁਹਾਨੂੰ ਯਾਰ ਉਹੀ ਗੱਲ ਆਖਦਾ, ਅਕਲੋਂ ਪੈਦਲ ਬਿੱਟੂ, ਜਿਹਨੂੰ ਅਕਲ ਦੀ ਐਡੀ ਵੱਡੀ ਘਾਟ ਹੈ, ਬੇਸਮਝ ਬੰਦਾ, ਔਰ Punjab ਦੇ ਲੋਕੀ, ਦੇਸ਼ ਦੇ ਲੋਕ ਉਹਨੂੰ ਵੇਖਦੇ ਆ ਕਿ 2009 ਚ ਜਿਹੜਾ ਇੰਦਰਾ ਗਾਂਧੀ, ਸੋਨੀਆ ਗਾਂਧੀ, ਰਾਜੀਵ ਗਾਂਧੀ ਨੂੰ ਆਪਦਾ ਮਾਂ-ਬਾਪ ਦਾ ਦਰਜਾ ਦਿੰਦਾ ਸੀ, ਅੱਜ ਉਹਨਾਂ ਨੂੰ ਕੋਸ-ਕੋਸ ਗਾਲਾਂ ਕੱਢਦਾ। ਉਦੋਂ ਮੋਦੀ ਨੂੰ ਗਾਲਾਂ ਕੱਢਦਾ ਸੀ, ਅੱਜ ਮੋਦੀ ਤੇ ਅਮਿਤ ਸ਼ਾਹ ਨੂੰ ਪਿਓ ਦੱਸਦਾ। ਜਿਹੜੇ ਕੁਛ ਟੁਕੜਿਆਂ 'ਚ ਪਲਦੇ ਨੇ, ਇੱਕ ਵਜ਼ੀਰੀ ਤੇ ਆਪਦੀ ਸੋਚ ਨੂੰ DNA ਬਦਲ ਜਾਂਦੇ। ਮੈਂ ਉਹਨਾਂ ਬਾਰੇ ਜਿੰਨੀ ਘੱਟ ਟਿੱਪਣੀ ਕਰਾਂ ਉਨੀ ਚੰਗੀ। ਔਰ ਤੁਹਾਨੂੰ ਵੀ ਹੱਥ ਜੋੜ ਕੇ ਬੇਨਤੀ ਹੈ, ਜਿਹੜਾ ਇਹ ਜੇ ਭੜਕਾਊ ਗੱਲਾਂ ਤੇ ਇਕੱਲਾ ਵਿਸ਼ਵਾਸ ਕਰਦੇ ਨਾ ਮਾਹੌਲ ਖਰਾਬ ਕਰਨ ਵਾਲੇ, ਤੁਸੀਂ ਵੀ ਬਚੋ, TRP ਜ਼ਰੂਰ ਮਿਲ ਜੂ।
ਮਜੀਠੀਆ ਸਾਹਿਬ, ਰਵਨੀਤ ਬਿੱਟੂ ਵੱਲੋਂ ਕਿਹਾ ਗਿਆ ਹੈ,
ਰਵਨੀਤ ਬਿੱਟੂ ਨੇ ਹੀ ਵੱਡਾ ਦਾਅਵਾ ਠੋਕਿਆ ਗਿਆ ਸੀਗਾ ਕਿ welcome ਕਰਾਂਗੇ ਅਸੀਂ ਜੇ ਬਿਨਾਂ ਟਰੈਕਟਰਾਂ ਤੋਂ ਕਿਸਾਨ ਆਣਗੇ, ਤਾਂ ਕੀ ਗੋਲਿਆਂ ਨਾਲ ਹੀ welcome ਕਰਨਾ ਸੀ?
ਮੈਨੂੰ ਨਾ ਜੀ ਸਿਆਣੇ ਬੰਦੇ ਦਾ ਸਵਾਲ ਪੁੱਛਿਆ ਕਰੋ। ਉਹ ਮੰਤਰੀ ਬਣ ਜਾਂਦਾ, ਇਹਦਾ ਇਹ ਮਤਲਬ ਨਹੀਂ ਉਹਨੂੰ ਅਕਲ ਵੀ ਆ ਜਾਂਦੀ।
ਮਜੀਠੀਆ ਸਾਹਿਬ, ਬਿੱਟੂ ਵੱਲੋਂ
ਅਕਲੋਂ ਪੈਦਲ ਬੰਦੇ ਦਾ ਮੈਂ ਜਿੰਨਾ ਘੱਟ ਜਵਾਬ ਦਵਾਂ ਉਨਾ ਹੀ ਚੰਗਾ। ਉਹਦੇ ਤਾਂ ਰੋਜ਼ ਦੇ ਬਿਆਨ ਤੁਸੀਂ ਸੁਣ ਲਏ। ਜਿਹੜਾ ਇੰਦਰਾ ਗਾਂਧੀ ਨੂੰ ਮਾਤਾ ਦੱਸਦਾ ਸੀ ਤੇ ਅੱਜ ਰਾਜੀਵ ਗਾਂਧੀ ਨੂੰ ਗਾਲਾਂ ਕੱਢਦਾ, ਉਦੋਂ ਮੋਦੀ ਨੂੰ ਗਾਲਾਂ ਕੱਢਦਾ ਸੀ, ਅੱਜ ਮੋਦੀ ਨੂੰ ਪਿਓ ਆਖਦਾ। ਇਸ ਲਈ ਮੈਨੂੰ ਇਹ ਜਿਹੇ ਲੋਕਾਂ ਦੇ ਨਾ ਮੈਂ 1% ਇਹਨਾਂ ਦੇ ਮੂੰਹ ਨਹੀਂ ਲੱਗਦਾ।
ਬਿੱਟੂ ਵੱਲੋਂ ਇਹ ਵੀ ਗੱਲ ਕਹੀ ਗਈ ਹੈ ਕਿ ਨਰਾਇਣ ਸਿੰਘ ਚੌੜੇ ਨੂੰ ਅਕਾਲੀ ਦਲ ਵੱਲੋਂ ਸਨਮਾਨਿਤ ਕਰ ਦੇਣਾ ਚਾਹੀਦਾ, ਜਿਸ ਤਰੀਕੇ ਦੇ ਨਾਲ ਬਹੁਤ ਸਾਰੇ ਬੰਦੀ ਸਿੰਘਾਂ ਨੂੰ ਸਨਮਾਨਿਤ ਸ਼੍ਰੋਮਣੀ ਅਕਾਲੀ ਦਲ ਕਰਦਾ ਰਿਹਾ ਹੈ, ਤਾਂ ਇੱਕ ਭਾਵਨਾ ਦੇ ਤਹਿਤ ਉਸਨੇ ਗੋਲੀ।
ਮੈਂ ਕਹਿੰਦਾ ਮੈਂ ਫੇਰ ਤੁਹਾਨੂੰ ਯਾਰ ਉਹੀ ਗੱਲ ਆਖਦਾ, ਅਕਲੋਂ ਪੈਦਲ ਬਿੱਟੂ, ਜਿਹਨੂੰ ਅਕਲ ਦੀ ਐਡੀ ਵੱਡੀ ਘਾਟ ਹੈ, ਬੇਸਮਝ ਬੰਦਾ, ਔਰ Punjab ਦੇ ਲੋਕੀ, ਦੇਸ਼ ਦੇ ਲੋਕ ਉਹਨੂੰ ਵੇਖਦੇ ਆ ਕਿ 2009 ਚ ਜਿਹੜਾ ਇੰਦਰਾ ਗਾਂਧੀ, ਸੋਨੀਆ ਗਾਂਧੀ, ਰਾਜੀਵ ਗਾਂਧੀ ਨੂੰ ਆਪਦਾ ਮਾਂ-ਬਾਪ ਦਾ ਦਰਜਾ ਦਿੰਦਾ ਸੀ, ਅੱਜ ਉਹਨਾਂ ਨੂੰ ਕੋਸ-ਕੋਸ ਗਾਲਾਂ ਕੱਢਦਾ। ਉਦੋਂ ਮੋਦੀ ਨੂੰ ਗਾਲਾਂ ਕੱਢਦਾ ਸੀ, ਅੱਜ ਮੋਦੀ ਤੇ ਅਮਿਤ ਸ਼ਾਹ ਨੂੰ ਪਿਓ ਦੱਸਦਾ। ਜਿਹੜੇ ਕੁਛ ਟੁਕੜਿਆਂ 'ਚ ਪਲਦੇ ਨੇ, ਇੱਕ ਵਜ਼ੀਰੀ ਤੇ ਆਪਦੀ ਸੋਚ ਨੂੰ ਡੀਐਨਏ ਬਦਲ ਜਾਂਦੇ। ਮੈਂ ਉਹਨਾਂ ਬਾਰੇ ਜਿੰਨੀ ਘੱਟ ਟਿੱਪਣੀ ਕਰਾਂ ਉਨੀ ਚੰਗੀ ਹੈ। ਤੁਹਾਨੂੰ ਵੀ ਹੱਥ ਜੋੜ ਕੇ ਬੇਨਤੀ ਹੈ, ਜਿਹੜਾ ਇਹ ਜੇ ਭੜਕਾਊ ਗੱਲਾਂ ਤੇ ਇਕੱਲਾ ਵਿਸ਼ਵਾਸ ਕਰਦੇ ਨਾ ਮਾਹੌਲ ਖਰਾਬ ਕਰਨ ਵਾਲੇ, ਤੁਸੀਂ ਵੀ ਬਚੋ, ਟੀਆਰਪੀ ਜ਼ਰੂਰ ਮਿਲ ਜੂ।